ਲਿਹਾਜ਼ ਰੱਖੋ। ਮੈਨੂੰ ਪਹਿਲੀ ਦਫਾ ਪਤਾ ਚੱਲਿਆ ਇੰਨੀ ਨਫ਼ਰਤ ਯਹੂਦੀ ਨੂੰ ਮੁਸਲਮਾਨ ਨਹੀਂ ਬਰਦਾਸ਼ਤ ਕਰਦਾ, ਯਹੂਦੀ ਮੁਸਲਮਾਨ ਨੂੰ ਨਹੀਂ ਬਰਦਾਸ਼ਤ ਕਰਦੇ। ਇੱਕ ਹਜ਼ਾਰ ਸਾਲ ਤੱਕ ਇਹ ਭਟਕਦੇ ਰਹੇ, ਧੱਕੇ ਖਾਂਦੇ ਰਹੇ, ਬੇਘਰ, ਕਦੀ ਕਿਧਰੇ ਰੁਲਣ ਕਦੀ ਕਿਧਰ ਰੁਲਣ। ਹਾਲਾਂਕਿ ਦਿਮਾਗੀ ਤੌਰ ਤੇ ਬੜੇ ਮਹਾਨ, ਧਾਰਮਿਕ ਤੌਰ ਤੇ ਬੜੀ ਸੂਝ-ਬੂਝ ਰੱਖਣ ਵਾਲੇ, ਇਬਾਦਤ ਗੁਜ਼ਾਰ, ਭਟਕੇ ਬਹੁਤ, ਬੜੀ ਭਾਰੀ ਮਾਰ ਖਾਧੀ। ਲੇਕਿਨ ਗਜ਼ਬ ਦੀ ਗੱਲ ਇਹ ਹੈ ਕਿ ਸਭ ਤੋਂ ਜ਼ਿਆਦਾ ਮਾਰ ਖਾਧੀ ਯਹੂਦੀਆਂ ਨੇ। ਅੱਜ ਸਮੁੱਚੀ ਦੁਨੀਆ ਦੀ ਸਭ ਤੋਂ ਜ਼ਿਆਦਾ ਸੰਪੰਨ ਯਹੂਦੀ, ਮਹਾਨ ਯਹੂਦੀ, ਚੰਗੇ ਡਾਕਟਰ, ਸਾਇੰਸਦਾਨ, ਧਨਾਢ, ਆਲਮ, ਫਾਜ਼ਲ, ਚਿੰਤਕ ਇਸ ਕੌਮ ਵਿੱਚ ਮੌਜੂਦ ਨੇ, ਅੱਜ ਵੀ ਮੌਜੂਦ ਨੇ ਔਰ ਇਸ ਕੌਮ ਨੇ ਇਸ ਤਰ੍ਹਾਂ ਦੇ ਪੈਦਾ ਕੀਤੇ। ਜਿਸ ਦਿਨ ਦਾ ਖਾਲਸੇ ਦਾ ਰੂਪ ਆਲਮੀ ਵਜੂਦ ਵਿੱਚ ਆਇਆ, ਉਸ ਦਿਨ ਦਾ ਹੀ ਔਕੜਾਂ ਵਿੱਚ, ਉਸ ਦਿਨ ਦਾ ਹੂ ਬਹੂ ਬਿਲਕੁਲ ਯਹੂਦੀਆਂ ਦੀ ਤਰ੍ਹਾਂ। ਯਹੂਦੀਆਂ ਨੂੰ ਆਪਣੇ ਸ਼ਰੀਕ ਮੁਸਲਮਾਨਾਂ ਨੇ ਬਰਦਾਸ਼ਤ ਨਹੀਂ ਕੀਤਾ। ਸ਼ਰੀਕ ਇਬਰਾਹੀਮ ਦੀਆਂ ਹੀ ਦੋ ਬੇਗਮਾਂ ਸਨ, ਇੰਜ ਕਹਿ ਲੋ ਖੂਨ ਤੇ ਇਬਰਾਹੀਮ ਦਾ ਹੀ ਚਲਾ, ਚਾਹੇ ਮੁਸਲਮਾਨ ਨੇ ਤੇ ਚਾਹੇ ਯਹੂਦੀ ਨੇ। ਸ਼ਰੀਕ ਨੇ ਨਹੀਂ ਬਰਦਾਸ਼ਤ ਕੀਤਾ। ਕਹਿੰਦੇ ਸ਼ਰੀਕ ਜਦ ਦੁਸ਼ਮਣ ਬਣੇਗਾ ਤਾਂ ਬੜਾ ਭਿਅੰਕਰ ਦੁਸ਼ਮਣ ਬਣੇਗਾ, ਮਾਮੂਲੀ ਦੁਸ਼ਮਣ ਨਹੀਂ ਹੋਵੇਗਾ। ਸ਼ਰੀਕ ਨੂੰ ਸਾਰੇ ਰਾਜ਼ ਪਤਾ ਹੈ, ਸ਼ਰੀਕ ਨੇੜੇ ਰਹਿ ਚੁੱਕਿਆ, ਉਸ ਨੂੰ ਸਭ ਉਤਾਰ ਚੜ੍ਹਾਅ ਦਾ ਪਤਾ ਹੈ, ਕਿੱਥੋਂ ਮਾਰ ਕਰਨੀ ਹੈ, ਕਿਵੇਂ ਮਾਰ ਕਰਨੀ, ਉਹਨੂੰ ਸਭ ਕੁਝ ਪਤਾ ਹੈ। ਤਾਂ ਬਹੁਤ ਵੱਡੀ ਮਾਰ ਮੁਸਲਮਾਨਾਂ ਤੋਂ ਯਹੂਦੀਆਂ ਨੇ ਖਾਧੀ ਔਰ ਲਗਾਤਾਰ ਖਾਂਦੇ ਰਹੇ। ਉਸ ਮਾਰ ਨੇ ਉਹਨਾਂ ਨੂੰ ਢਹਿੰਦੀ ਕਲਾ ਵਿੱਚ ਨਹੀਂ ਸੁੱਟਿਆ, ਉਹ ਚੜ੍ਹਦੀ ਕਲਾ ਵਿੱਚ ਗਏ ਤੇ ਸਮੁੱਚੇ ਅਰਬਾਂ ਵਿੱਚ ਘਿਰਿਆ ਹੋਇਆ ਉਹਨਾਂ ਨੇ ਆਪਣਾ ਦੇਸ਼ ਵੀ ਬਣਾ ਲਿਆ ਇਸਰਾਈਲ, ਔਰ ਪੈਰ ਜਮਾ ਕੇ ਬੈਠੇ ਨੇ ਬੜੇ ਪਾਇਦਾਰੀ ਨਾਲ। ਖਾਲਸੇ ਦਾ ਸ਼ਰੀਕ Hindu, ਯਹੂਦੀ ਦਾ ਸ਼ਰੀਕ ਮੁਸਲਮਾਨ। ਖਾਲਸੇ ਦਾ ਸ਼ਰੀਕ ਹੈ। ਜਿਸ ਤਰ੍ਹਾਂ ਇੱਕ ਇਬਰਾਹੀਮ ਸੀ, ਉਸ ਤੋਂ ਇਹ ਦੋ ਕੌਮਾਂ ਅਗਾਂਹ ਚੱਲ ਕੇ ਜੋ ਹੈ ਫੈਲੀਆਂ ਵਧੀਆਂ। ਮੂਲ ਧਾਰਾ Hindu ਤੇ ਸਿੱਖ ਦੀ ਇੱਕ ਹੈ। ਜਿਵੇਂ ਇੱਕ ਦਰਿਆ ਵਗਦਾ ਹੈ ਤੇ ਉਹਦੀਆਂ ਦੋ ਧਾਰਾ ਬਣ ਜਾਣ, ਇੱਕ ਸੱਜੇ ਵਗਣ ਲੱਗ ਪਏ, ਇੱਕ ਖੱਬੇ, ਤੇ ਉਹ ਆਪਣੇ ਆਪਣੇ ਰਸਤੇ ਤੇ ਸਾਗਰ ਤੱਕ ਪਹੁੰਚਣ ਦੀ ਕੋਸ਼ਿਸ਼ ਕਰਨ। ਇਸ ਤਰ੍ਹਾਂ ਮੂਲ ਧਾਰਾ ਤੇ ਇੱਕੋ ਹੈ, ਅਗਾਂਹ ਚੱਲ ਕੇ ਦੋ ਸ਼ਰੀਕਾ ਚਾਰੀ ਹੈ। ਮੈਂ ਫਿਰ ਇਸ ਤਰ੍ਹਾਂ ਸ਼ਰੀਕ ਜਿਵੇਂ ਦੁਸ਼ਮਣ ਹੁੰਦਾ ਹੈ, ਦੂਜਾ ਤੀਜਾ ਨਹੀਂ ਹੋ ਸਕਦਾ। ਪੜੋਸੀ ਜਿਤਨਾ ਭਿਅੰਕਰ ਦੁਸ਼ਮਣ ਹੋ ਸਕਦਾ ਹੈ, ਓਪਰਾ ਨਹੀਂ ਹੋ ਸਕਦਾ। ਆਪਣਾ ਭਰਾ ਜਿਤਨਾ ਕਮੀਨ ਦੁਸ਼ਮਣ ਹੋ ਸਕਦਾ ਹੈ, ਉਤਨਾ ਦੂਜਾ ਤੀਜਾ ਨਹੀਂ, ਕਿਉਂਕਿ ਉਹ ਜਦ ਮਾਰ ਕਰੇਗਾ ਤਾਂ ਉਸਨੂੰ ਸਾਰੇ ਉਤਾਰ ਚੜ੍ਹਾਅ ਦਾ ਪਤਾ ਹੈ, ਸਾਰੀਆਂ ਕਮਜ਼ੋਰੀਆਂ ਦਾ ਪਤਾ ਹੈ।
Hindu ਬਾਰੇ ਤਾਂ Hindu ਹੀ ਸੰਤ, ਸਨਾਤਨੀ ਸੰਤ ਸ਼੍ਰੀ ਨਾਮਦੇਵ ਜੀ ਮਹਾਰਾਜ ਦਾ ਕਹਿਣਾ ਹੈ ਕਿ Hindu ਅੰਨਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਇਹ ਅੰਧਾ ਹੈ। Guru Granth Sahib ਜੀ ਮਹਾਰਾਜ ਦੇ ਵਾਕ ਔਰ ਸ਼੍ਰੀ ਨਾਮਦੇਵ ਜੀ ਮਹਾਰਾਜ ਦੀ ਬਾਣੀ, ਮਹਾਰਾਸ਼ਟਰ ਦਾ ਇਹ ਪ੍ਰਸਿੱਧ ਸੰਤ। ਪਾਠ ਕਰਦਿਆਂ ਇਹਨਾਂ ਪੰਕਤੀਆਂ ਨੂੰ ਪੜ੍ਹ ਕੇ ਲੰਘ ਜਾਂਦੇ ਹੁੰਦੇ ਸੀ ਤੇ ਇਹਨਾਂ ਦੋ ਚਾਰ ਮਹੀਨਿਆਂ 'ਚ ਮੈਨੂੰ ਥੋੜ੍ਹਾ ਜਿਹਾ ਗਹਿਰਾਈ ਦੇ ਝਾਤ ਮਾਰਨ ਦਾ ਮੌਕਾ ਮਿਲਿਆ ਇਸ ਪੰਕਤੀ ਵੀ ਨਾਮਦੇਵ ਕਹਿ ਕੀ ਰਿਹਾ, Hindu ਅੰਨਾ ਤੁਰਕੂ ਕਾਣਾ, ਅੰਧਾ ਹੈ, ਸਚਾਈ ਨੂੰ ਵੇਖਦਾ ਹੀ ਨਹੀਂ, ਸਚਾਈ ਨੂੰ ਵੇਖਣ ਵਿੱਚ ਬਿਲਕੁਲ ਅਸਮਰਥ ਹੈ। ਤੇ ਸੱਚ ਤੇ ਈਸ਼ਵਰ ਹੈ, ਤੇ ਜੇ ਈਸ਼ਵਰ ਪੱਥਰ ਹੈ ਤਾਂ ਪੱਥਰ ਦੀ ਪੂਜਾ ਕਰਦਿਆਂ ਕਰਦਿਆਂ ਦਿਲ ਪੱਥਰ ਹੋਵੇਗਾ, ਦਿਮਾਗ ਪੱਥਰ ਹੋਵੇਗਾ। ਕੁਦਰਤੀ ਗੱਲ ਹੈ, ਜੈਸਾ ਸੇਵੇ ਤੈਸਾ ਹੋਏ। Guru Granth Sahib ਦਾ ਫੈਸਲਾ, ਜਿਸ ਨਾਲ ਮਨੁੱਖ ਜੁੜਦਾ ਹੈ ਵੈਸਾ ਹੋ ਜਾਂਦਾ ਹੈ। ਪਰਮਾਤਮਾ ਸੱਚ ਹੈ, ਸੱਚ ਪਰਮਾਤਮਾ ਹੈ, ਤੇ Hindu ਦਾ ਸੱਚ, Hindu ਦਾ ਪਰਮਾਤਮਾ ਪੱਥਰ ਹੈ। ਤੋ ਪੱਥਰ ਦਾ ਪੁਜਾਰੀ ਤੇ ਪੱਥਰ ਹੋਵੇਗਾ, ਉਹਦਾ ਦਿਮਾਗ, ਉਹਦਾ ਦਿਲ। ਔਰ ਬਿਲਕੁਲ ਇਹਨਾਂ ਨੇ ਸਬੂਤ ਮੁਹੱਈਆ ਕਰ ਦਿੱਤਾ। ਪੰਜ ਸੌ ਗੁਰਦੁਆਰੇ ਸਾੜ ਕੇ ਸੁਆਹ ਕਰ ਦਿੱਤੇ, ਹਜ਼ਾਰਾਂ Guru Granth Sahib ਦੀਆਂ ਬੀੜਾਂ ਸਾੜ ਕੇ ਸੁਆਹ ਕਰ ਦਿੱਤੀਆਂ, ਔਰ ਮਜ਼ਲੂਮਾਂ ਨੂੰ, ਨੌਜਵਾਨਾਂ ਨੂੰ, ਬੁੱਢਿਆਂ ਤੱਕ ਨੂੰ ਜ਼ਿੰਦਾ ਜਲਾ ਦਿੱਤਾ। ਇਹ ਕੰਮ ਪੱਥਰ ਕਰ ਸਕਦਾ ਹੈ, ਮਨੁੱਖ ਨਹੀਂ ਕਰ ਸਕਦਾ। ਔਰ ਇਹ Guru Granth Sahib ਜੀ ਦੀਆਂ ਇਹ ਪੰਕਤੀਆਂ ਜੋ ਨਾਮਦੇਵ ਦੀਆਂ ਨੇ, ਬੜੀ ਜੁਰਤ ਨਾਲ ਉਸਨੇ ਆਖੀਆਂ ਨੇ, ਸਮੁੱਚੇ Hindu ਜਗਤ ਨੂੰ ਹੁਣ ਸੁਣਾਉਣੀਆਂ ਚਾਹੀਦੀਆਂ। Hindu ਅੰਨਾ, ਅੰਧੇ, ਬਿਲਕੁਲ ਅੰਧੇ। ਦੇਖੋ ਹਜ਼ਾਰ ਅੰਧੇ ਆ ਰਹੇ ਹੋਣ, ਹਜ਼ਾਰ ਅੰਧੇ, ਇੱਕ ਵਿਚਾਰਾ ਸੁਜਾਖਾ ਆ ਰਿਹਾ ਹੋਵੇ ਗਲੀ 'ਚ ਤੇ ਉਹਨੇ ਲੰਘਣਾ ਹੈ ਦੂਸਰੀ ਦਿਸ਼ਾ 'ਚ, ਤੇ ਸਾਹਮਣੇ ਆ ਰਹੇ ਨੇ ਅੰਧੇ, ਅੰਧਿਆਂ ਨੇ ਤੇ ਟਕਰਾਣਾ ਹੈ, ਕਿਉਂਕਿ ਦਿਖਾਈ ਤੇ ਉਹਨਾਂ ਨੂੰ ਕੁਝ ਦਿੰਦਾ ਨਹੀਂ, ਟਕਰਾਣਾ ਹੈ। ਔਰ ਜੇ ਸੁਜਾਖਾ ਵਿਚਾਰਾ ਬਚ ਕੇ ਲੰਘਣ ਦੀ ਕੋਸ਼ਿਸ਼ ਵੀ ਕਰੇਗਾ ਤੇ ਅੰਧਿਆਂ ਨੇ ਤੇ ਧੱਕੇ ਮਾਰਨੇ ਔਰ ਉਸ ਦਾ ਭਰਤਾ ਕਰ ਦੇਣਾ, ਉਸ ਦਾ ਕਚੂਮਰ ਕਰ ਦੇਣਾ। ਇਹ ਅੱਜ ਦਾ ਅੰਧਾ ਨਹੀਂ, ਇਹ ਸਦੀਆਂ ਤੋਂ ਅੰਧਾ ਹੈ, ਕਿਉਂਕਿ ਪੱਥਰ ਅੰਧਾ ਹੈ। ਪੱਥਰ ਵਿੱਚ ਵੇਖਣ ਦੀ ਸਮਰੱਥਾ ਨਹੀਂ ਹੈ, ਪੱਥਰ ਵਿੱਚ ਸੁਣਨ ਦੀ ਸਮਰੱਥਾ ਨਹੀਂ ਹੈ। ਔਰ ਜਦ ਕੋਈ ਸੱਚ ਸੁਣ ਨਹੀਂ ਸਕਦਾ, ਸੱਚ ਵੇਖ ਨਹੀਂ ਸਕਦਾ, ਤੇ ਉਹਨੂੰ ਸਾਹਿਤਕ ਭਾਸ਼ਾ 'ਚ ਕਹਿੰਦੇ ਨੇ ਤੇ ਪੱਥਰ ਹੈ। ਨਾ ਸੱਚ ਵੇਖ ਸਕਦਾ ਹੈ, ਨਾ ਸੱਚ ਸੁਣ ਸਕਦਾ ਹੈ। Hindu ਸੱਚ ਸੁਣ ਨਹੀਂ ਸਕਦਾ। ਦੋ ਸਾਲ ਤੋਂ ਮੰਜੀ ਸਾਹਿਬ ਦੀ ਸਟੇਜ ਤੋਂ ਇੱਕ ਸਚਾਈ ਬੁਲੰਦ ਬਾਂਗ ਸੁਣਾਈ ਜਾਂਦੀ ਰਹੀ, ਸੁਣਾਈ ਜਾਂਦੀ ਰਹੀ, ਸੁਣੀ ਸੁਣਿਆ ਹੀ ਨਹੀਂ।
ਸੱਚਾਈ ਹੈ ਕੀ, ਇਹਨੂੰ ਵੇਖਣ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਔਰ ਮੈਂ ਲਫ਼ਜ਼ ਫਿਰ ਦੁਹਰਾਵਾਂ, ਅੱਜ ਦਾ ਅੰਧਾ ਨਹੀਂ, ਬਹੁਤ ਪੁਰਾਣੇ ਸਮੇਂ ਦਾ ਅੰਧਾ ਹੈ। ਕਿਸੇ ਵਕਤ ਸ੍ਰੀ ਕ੍ਰਿਸ਼ਨ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਦਰਯੋਧਨ ਨੂੰ, ਆਖਿਆ ਪੁਰਖਾ ਤੂੰ ਪੰਜ ਪਿੰਡ ਹੀ ਦੇ ਦੇ ਤੇ ਸੁਲ੍ਹਾ ਹੋ ਜਾਏਗੀ, ਮਹਾਭਾਰਤ ਦਾ ਜਿਹੜਾ ਬਹੁਤ ਵੱਡਾ ਖੂਨ ਖਰਾਬਾ ਹੋਣਾ ਹੈ ਬਚਾਅ ਹੋ ਜਾਏਗਾ, ਤੇ ਮੈਂ ਪਾਂਡਵਾਂ ਨੂੰ ਰਾਜ਼ੀ ਕਰ ਲੈਣਾ, ਚਲੋ ਥੋੜੇ ਤੇ ਹੀ ਰਾਜ਼ੀ ਹੋ ਜਾ, ਪੰਜ ਪਿੰਡ ਤੇ ਹੀ ਰਾਜ਼ੀ ਹੋ ਜਾ, ਤੂੰ ਇਤਨੀ ਲੰਬੀ ਚੌੜੀ ਸਲਤਨਤ ਦਾ ਮਾਲਕ, ਪੰਜ ਪਿੰਡ ਇਹਨਾਂ ਨੂੰ ਦੇ ਦੇ ਜਿਹੜੇ ਤੂੰ ਧੋਖੇ ਨਾਲ ਜਿੱਤੇ ਨੇ, ਜੂਏ ਦੇ ਧੋਖੇ ਨਾਲ। ਕਹਿਣ ਲੱਗਾ ਮੈਂ ਪੰਜ ਸੂਈਆਂ ਜਿਤਨੀ ਵੀ ਜਗ੍ਹਾ ਨਹੀਂ ਦੇਣੀ। ਮਹਾਭਾਰਤ ਦਾ ਯੁੱਧ ਹੋਇਆ, ਅੱਧੇ ਤੋਂ ਵੱਧ ਦੇਸ਼ ਤਬਾਹ ਹੋ ਗਿਆ, ਬਰਬਾਦ ਹੋ ਗਿਆ। ਪੰਜ ਪਿੰਡ ਤੇ ਨਹੀਂ ਦਿੱਤੇ, ਸਾਰਾ ਦੇਸ਼ ਤਬਾਹ ਕਰ ਦਿੱਤਾ। ਖਿਮਾ ਕਰਨੀ ਅੰਧੇ ਹੀ ਕਰ ਸਕਦੇ ਨੇ, ਬਹਿਰੇ ਕਰ ਸਕਦੇ ਨੇ। ਮੈਨੂੰ ਇੰਜ ਲੱਗਦਾ ਹੈ ਕਿ ਸਾਰਾ ਦੇਸ਼ ਤਬਾਹ ਤੇ ਕਰ ਛੱਡਣਗੇ, ਪੰਜ ਪਿੰਡ ਨਹੀਂ ਦੇਣਗੇ। ਕਿਉਂਕਿ ਮੋਹਰ ਲਾਈ ਹੈ Hindu ਦੀ ਵਿਚਾਰਧਾਰਾ ਤੇ, ਮੋਹਰ ਲਾਈ ਹੈ ਭਗਤ ਨਾਮਦੇਵ ਨੇ ਕਿ Hindu ਅੰਨ੍ਹਾ ਤੁਰਕੂ ਕਾਣਾ। ਜੇ ਕਿਧਰੇ ਇਹ ਬੋਲ ਗੁਰੂ ਨਾਨਕ ਦੇ ਆਉਂਦੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਆਉਂਦੇ, ਤੇ ਸ਼ਾਇਦ ਇਹਨਾਂ ਅੰਧਿਆਂ ਨੇ ਇਹ ਆਖਣਾ ਸੀ ਵੀ ਇਹ ਤੇ ਬੋਲਦੇ ਹੀ ਰਹਿੰਦੇ ਨੇ। ਗੁਰੂ ਨਾਨਕ ਨੇ ਤੇ ਕਹਿਣਾ ਹੀ ਸੀ, ਗੁਰੂ ਗੋਬਿੰਦ ਸਿੰਘ ਜੀ ਨੇ ਤੇ ਕਹਿਣਾ ਹੀ ਸੀ। ਪਰ ਖਿਮਾ ਕਰਨੀ, ਇਹਨਾਂ ਦੀ ਉਮਤ ਦੇ ਚੋਂ, ਇਹਨਾਂ ਦੀ ਬਿਰਾਦਰੀ ਦੇ ਚੋਂ ਨਾਮਦੇਵ Hindu, ਉਹ ਕਹਿੰਦਾ ਹੈ Hindu ਅੰਨ੍ਹਾ ਤੁਰਕੂ ਕਾਣਾ। ਤੁਰਕ ਮੁਸਲਮਾਨ ਅੰਧਾ ਨਹੀਂ ਹੈ, ਕਾਣਾ ਹੈ, ਇੱਕ ਅੱਖ ਹੈ, ਸੱਚਾਈ ਵੇਖ ਸਕਦਾ ਹੈ, ਲੇਕਿਨ ਇਹ ਬਿਲਕੁਲ ਅੰਧਾ ਹੈ। ਮੁਸਲਮਾਨ ਸੱਚਾਈ ਵੇਖਦਾ, ਚਲੋ ਆਪਣੇ ਨਜ਼ਰੀਏ ਨਾਲ ਵੇਖਦਾ, ਦੂਜੇ।